ਮੋਦੀ ਸਾਹਿਬ ਦੀ ਸਰਕਾਰ ਇਸ ਟਾਈਮ ਹੇਰਾਫੇਰੀ ਤੇ ਚੋਰੀ ਨਾਲ ਬਣੀ ਹੈ। ਇਹ ਚੋਰੀ ਵੋਟਾਂ ਦੀ ਇਲੈਕਸ਼ਨ ਕਮਿਸ਼ਨ ਦੀ ਮਦਦ ਨਾਲ ਨਾ ਹੁੰਦੀ ਤੇ 160 ਸੀਟਾਂ ਨਹੀਂ ਸੀ ਟੱਪਦੇ। 80 ਸੀਟਾਂ ਇਹਨਾਂ ਨੇ ਚੋਰੀ ਨਾਲ ਤੇ ਠੱਗੀ ਠੋਰੀ ਨਾਲ ਲਈਆਂ ਨੇ। ਅੱਜ ਵੀ ਰਾਜ ਕਰਨ ਵਾਸਤੇ ਮੋਦੀ ਸਾਹਿਬ ਨੂੰ 272 ਐਮਪੀ ਦੀਆਂ ਸੀਟਾਂ ਚਾਹੀਦੀਆਂ ਸੀ, 240। ਇੱਕ ਦਲਿਤ ਭਰਾ ਸੀ, ਉਹਨੂੰ ਇਸ ਗੱਲ ਦੇ ਵਿੱਚ ਕਿ ਲੋਕਾਂ ਨੂੰ ਇਹ ਲੱਗਾ ਸ਼ਾਇਦ ਇੱਕ ਦੇ ਘਰ ਚੋਰੀ ਕਰਨ ਚੱਲਿਆ, ਕੁੱਟ-ਕੁੱਟ ਕੇ ਹੀ ਮਾਰ ਦਿੱਤਾ। ਤਾਂ ਸਮਰੀ ਕੋਰਟਸ ਅਲਾਉ ਨਹੀਂ ਕੀਤੇ। ਪੰਜਾਬ ਦੇ ਨਾਲ ਜਿਹੜਾ ਧੱਕਾ ਹੋ ਰਿਹਾ, ਤੁਸੀਂ ਰੋਜ਼ ਵੇਖ ਰਹੇ ਹੋ। ਸਾਡਾ ਇੰਟਰਨੈਸ਼ਨਲ ਬਾਰਡਰ ਬੰਦ ਕੀਤਾ। ਦੂਜੇ ਪਾਸੇ ਗੁਜਰਾਤ ਦੇ ਬੰਦਰਗਾਹਾਂ ਸਾਰੀਆਂ ਨਵੀਂ ਤੋਂ ਨਵੀਂ ਬੰਦਰਗਾਹ ਬਣਦੀ, ਮਹਾਰਾਸ਼ਟਰ 'ਚ ਨਵੀਂ ਤੋਂ ਨਵੀਆਂ ਬੰਦਰਗਾਹਾਂ ਬੰਬਈ 'ਚ ਬਣ ਰਹੀਆਂ, ਸਾਰੇ ਸਾਊਥ india 'ਚ ਬੰਦਰਗਾਹਾਂ ਬਣ ਰਹੀਆਂ।
ਸਰ, ਕੀ ਕਹਿਣਾ ਚਾਹੁੰਦੇ ਹੋ, ਵੋਟ ਚੋਰ ਗੱਦੀ ਛੋੜ ਲੱਗਦਾ ਨਹੀਂ ਕਾਫੀ ਸਮੇਂ ਬਾਅਦ
ਦੇਖੋ, ਗੱਲ ਇਸ ਤਰ੍ਹਾਂ ਹੈ, ਇਹ ਮੁਹਿੰਮ ਸਾਰੇ ਹਿੰਦੁਸਤਾਨ ਚੱਲ ਰਹੀ ਹੈ। ਮੋਦੀ ਸਾਹਿਬ ਦੀ ਸਰਕਾਰ ਇਸ ਟਾਈਮ ਹੇਰਾਫੇਰੀ ਤੇ ਚੋਰੀ ਨਾਲ ਬਣੀ ਹੈ। ਜੇ ਚੋਰੀ ਵੋਟਾਂ ਦੀ ਇਲੈਕਸ਼ਨ ਕਮਿਸ਼ਨ ਦੀ ਮਦਦ ਨਾਲ ਨਾ ਹੁੰਦੀ ਤੇ 160 ਸੀਟਾਂ ਨਹੀਂ ਸੀ ਟੱਪਦੇ। 80 ਸੀਟਾਂ ਇਹਨਾਂ ਨੇ ਚੋਰੀ ਨਾਲ ਤੇ ਠੱਗੀ ਠੋਰੀ ਨਾਲ ਲਈਆਂ ਨੇ। ਅੱਜ ਵੀ ਰਾਜ ਕਰਨ ਵਾਸਤੇ ਮੋਦੀ ਸਾਹਿਬ ਨੂੰ 272 ਐਮਪੀ ਦੀਆਂ ਸੀਟਾਂ ਚਾਹੀਦੀਆਂ ਸੀ, 240। ਇਹ 32 ਸੀਟਾਂ ਇਹਨਾਂ ਨੂੰ ਜਿਹੜੇ ਨਾਇਡੂ ਸਾਹਿਬ ਨੇ ਚੀਫ ਮਿਨਿਸਟਰ ਆਂਧਰਾ ਤੇ ਜਿਹੜੇ ਨਿਤੀਸ਼ ਕੁਮਾਰ ਨੇ ਜਨਤਾ ਦਲ ਬਿਹਾਰ ਵਾਲੇ, ਉਹਨਾਂ ਨੇ ਆਪਣੇ ਐਮਪੀ ਦਿੱਤੇ। ਤੋ ਇਸ ਗੱਲ ਕਾਰਨ ਲੋਕਾਂ ਦਾ ਹੱਕ ਮਾਰਿਆ ਜਾ ਰਿਹਾ, ਸਾਡੀ ਕਨਸਟੀਟਿਊਸ਼ਨ ਕਮਜ਼ੋਰ ਕੀਤੀ ਜਾ ਰਹੀ ਹੈ। ਸਾਡੇ ਗਰੀਬ ਵਰਗ ਨੂੰ ਤੇ ਘੱਟ ਗਿਣਤੀਆਂ ਤੇ ਹਰ ਰੋਜ਼ ਵੱਡੇ ਪੈਮਾਨੇ ਤੇ ਰੋਜ਼ ਅਟੈਕ ਹੋ ਰਿਹਾ। ਤੁਸੀਂ ਅੱਜ ਤੋਂ 3 ਦਿਨ ਪਹਿਲੇ ਵੇਖਿਆ, ਇੱਕ ਏਡੀਜੀਪੀ ਰੈਂਕ ਦਾ ਪੁਲਿਸ ਅਫਸਰ ਹਰਿਆਣੇ ਦਾ, ਜਿਹੜਾ ਬਾਲਮੀਕ ਸਮਾਜ ਨਾਲ ਤਾਲੁਕ ਰੱਖਦਾ ਸੀ, ਉਹਨੂੰ ਮਜਬੂਰ ਕਰ ਦਿੱਤਾ ਖੁਦਕਸ਼ੀ ਕਰਨ ਵਾਸਤੇ। ਜੇ ਐਡੀਸ਼ਨਲ ਡਾਇਰੈਕਟਰ ਜਨਰਲ ਪੁਲਿਸ ਖੁਦਕਸ਼ੀ ਕਰ ਸਕਦਾ, ਮਜਬੂਰ ਹੋ ਸਕਦਾ, ਉਹਨੂੰ ਜਸਟਿਸ ਨਹੀਂ ਮਿਲਦੀ, ਤੇ ਇਸ ਸਾਡੇ ਮਹਾਨ ਦੇਸ਼ ਦੇ ਵਿੱਚ ਜਸਟਿਸ ਕਿਹਨੂੰ ਮਿਲੇਗੀ? ਤੁਸੀਂ ਸੋਚ ਸਕਦੇ ਹੋ ਕਿਸੇ ਸਧਾਰਨ ਹਿੰਦੁਸਤਾਨੀ ਨੂੰ ਜਸਟਿਸ ਮਿਲ ਸਕਦੀ? ਇਸ ਤੋਂ ਪਹਿਲੇ ਤਕਰੀਬਨ 10 ਦਿਨ ਪਹਿਲੇ ਇੱਕ ਵਕੀਲ ਨੇ Honourable Chief Justice Supreme Court ਤੇ ਜੁੱਤਾ ਸੁੱਟਿਆ ਸੁਪਰੀਮ ਕੋਰਟ 'ਚ, ਉਹ ਵੀ ਦਲਿਤ ਭਾਈਚਾਰਾ। ਕਈ ਦਲਿਤ ਪਿਛਲੇ ਤੁਸੀਂ ਵੇਖਿਆ ਰਾਏਬਰੇਲੀ ਦੇ ਵਿੱਚ ਇੱਕ ਦਲਿਤ ਭਰਾ ਸੀ, ਉਹਨੂੰ ਇਸ ਗੱਲ ਦੇ ਵਿੱਚ ਕਿ ਲੋਕਾਂ ਨੂੰ ਇਹ ਲੱਗਾ ਸ਼ਾਇਦ ਇੱਕ ਦੇ ਘਰ ਚੋਰੀ ਕਰਨ ਚੱਲਿਆ, ਕੁੱਟ-ਕੁੱਟ ਕੇ ਹੀ ਮਾਰ ਦਿੱਤਾ। ਤਾਂ ਸਮਰੀ ਕੋਰਟਸ ਅਲਾਉ ਨਹੀਂ ਕੀਤੀਆਂ ਜਾਂਦੀਆਂ। ਪੰਜਾਬ ਦੇ ਨਾਲ ਜਿਹੜਾ ਧੱਕਾ ਹੋ ਰਿਹਾ, ਤੁਸੀਂ ਰੋਜ਼ ਵੇਖ ਰਹੇ ਹੋ। ਸਾਡਾ ਇੰਟਰਨੈਸ਼ਨਲ ਬਾਰਡਰ ਬੰਦ ਕੀਤਾ। ਦੂਜੇ ਪਾਸੇ ਗੁਜਰਾਤ ਦੇ ਬੰਦਰਗਾਹਾਂ ਸਾਰੀਆਂ ਨਵੀਂ ਤੋਂ ਨਵੀਂ ਬੰਦਰਗਾਹ ਬਣਦੀ, ਮਹਾਰਾਸ਼ਟਰ 'ਚ ਨਵੀਂ ਤੋਂ ਨਵੀਆਂ ਬੰਦਰਗਾਹਾਂ ਬੰਬਈ 'ਚ ਬਣ ਰਹੀਆਂ, ਸਾਰੇ ਸਾਊਥ india 'ਚ ਬੰਦਰਗਾਹਾਂ ਬਣ ਰਹੀਆਂ। ਸਾਡੇ ਏਅਰਪੋਰਟ ਤੇ ਇੰਟਰਨੈਸ਼ਨਲ ਫਲਾਈਟਾਂ ਅੰਮ੍ਰਿਤਸਰ ਸਾਹਿਬ ਨਹੀਂ ਆਉਣ ਦਿੰਦੇ, chandigarh ਨਹੀਂ ਆਉਣ ਦਿੰਦੇ। ਸਾਡੇ ਨੈਸ਼ਨਲ ਏਅਰਪੋਰਟ ਨੇ ਪਠਾਨਕੋਟ, ਆਦਮਪੁਰ, ਹਲਵਾਰੇ ਦੇ ਵਿੱਚ, ਬਠਿੰਡੇ ਦੇ ਵਿੱਚ, ਉੱਥੇ ਫਲਾਈਟਾਂ ਨਹੀਂ ਚੱਲਣ ਦੇ ਰਹੇ। ਪੰਜਾਬ ਨੂੰ ਹਰ ਪਾਸਿਓਂ ਲਤਾੜਿਆ ਜਾ ਰਿਹਾ।
ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਕੀ ਕਹੋਗੇ? ਲਗਾਤਾਰ ਹੀ ਫਿਰੌਤੀਆਂ ਤੇ ਲਗਾਤਾਰ ਹੀ ਗੋਲੀ ਕਾਂਡ।
ਵੇਖੋ, ਗੱਲ ਹੈ ਜਿੰਨੇ ਇਹ ਗੈਂਗਸਟਰ ਨੇ, ਇਹ ਜੇਲ੍ਹਾਂ ਕਿੰਨਾ ਚ ਨੇ, ਥੋੜਾ ਜਿਹਾ ਹਿਸਾਬ ਲਾ ਕੇ ਘਰ ਬੈਠ ਕੇ ਵੇਖੋ। ਸਾਰਿਆਂ ਨਾਲੋਂ ਵੱਡਾ ਜਿਹੜਾ ਗੈਂਗਸਟਰ ਹੈ ਉਹ ਗੁਜਰਾਤ ਦੀ ਜੇਲ੍ਹ ਵਿੱਚ। ਇਹਨਾਂ ਨੇ ਕਾਨੂੰਨ ਇਹੋ ਜਿਹਾ ਬਣਵਾਤਾ, ਆਨਰੇਬਲ ਸੁਪਰੀਮ ਕੋਰਟ ਦੇ ਵਿੱਚੋਂ ਪਾਬੰਦੀ ਕਰਾਤੀ ਕਿ ਇਹਨੂੰ ਕੋਈ ਵੀ ਸੂਬੇ ਦੀ ਪੁਲਿਸ ਲੈ ਕੇ ਨਹੀਂ ਆ ਸਕਦੀ। ਜੇ ਕਿਸੇ ਨੇ ਕੋਈ ਗੱਲ ਕਰਨੀ ਹੈ ਤੇ ਇਹਦੀ ਵੀਡੀਓ ਜਿਹੜਾ ਹੈ ਵੀਡੀਓ ਦੇ ਜ਼ਰੀਏ ਇਕੱਲਾ ਵੀਡੀਓ ਕਾਲ ਹੀ ਕਰ ਸਕਦੇ ਹੋ, ਇਨਵੈਸਟੀਗੇਸ਼ਨ ਨਹੀਂ ਹੋ ਸਕਦੀ। ਆ ਜੋ ਕੁਝ ਪੰਜਾਬ 'ਚ ਕਿਲਿੰਗਸ ਹੋ ਰਹੀਆਂ ਨੇ, ਜੇ ਸੂਬੇ ਦੀ ਸਰਕਾਰ ਤੇ ਸੈਂਟਰ ਦੀ ਸਰਕਾਰ ਸਹੀ ਮਾਇਨੇ ਸੀਰੀਅਸ ਹੋਏ, ਇਹ 2 ਦਿਨ ਨਹੀਂ ਕੰਮ ਚੱਲ ਸਕਦਾ ਜੀ। ਸੋ ਇਹ ਮਿਲੀ ਭੁਗਤ ਦੇ ਨਾਲ ਪੰਜਾਬ ਦੇ ਵਿੱਚ ਵਾਤਾਵਰਨ ਖਰਾਬ ਕਰੋ, ਫਿਰ ਇਲੈਕਸ਼ਨਾਂ ਤੋਂ 5-6 ਮਹੀਨੇ ਪਹਿਲੇ ਕਹੋ ਜੀ ਵਾਤਾਵਰਨ ਖਰਾਬ ਹੋ ਗਿਆ, ਹੁਣ ਗਵਰਨਰ ਦਾ ਰਾਜ ਲਾ ਦਈਏ ਆਪਾਂ ਜੀ। ਇਹ ਕਰਕੇ ਇਨਡਾਇਰੈਕਟਲੀ ਬੀਜੇਪੀ ਇੱਥੇ ਰਾਜ ਕਰਨਾ ਚਾਹੁੰਦੀ ਹੈ। ਇਹ ਸੂਬਾ ਜਿਹੜਾ ਮੈਜੋਰਿਟੀ ਸਿੱਖ ਸੂਬਾ ਹੈ, ਇੱਥੇ ਬਹੁਤ ਵੱਡੇ ਪੈਮਾਨੇ ਤੇ ਹੋਰ ਮਿਨੋਰਿਟੀ ਤੇ ਦਲਿਤ ਭਾਈਚਾਰਾ ਰਹਿੰਦਾ। ਬੀਜੇਪੀ ਦੀ ਦਾਲ ਗਲ ਨਹੀਂ ਰਹੀ। ਇਨਡਾਇਰੈਕਟਲੀ ਇਹ ਪੰਜਾਬ ਤੇ ਜਿਹੜਾ ਆਕਰਮਣ ਨੇ, ਇਹ ਇਨਡਾਇਰੈਕਟ ਅਟੈਕ ਪੰਜਾਬ ਤੇ ਹੋ ਰਿਹਾ।
ਪਰ ਰਵਨੀਤ ਬਿੱਟੂ ਦਾ ਕਹਿਣਾ ਕਿ ਇਕੱਲੇ ਲੜਾਂਗੇ ਤੇ ਜਿੱਤਾਂਗੇ ਪੰਜਾਬ।
ਚਲੋ ਉਹ ਜੋ ਕਹਿੰਦਾ ਉਹਦੀ ਗੱਲ ਸੁਣੋ, ਉਹ ਤੇ ਆਪ ਨਹੀਂ ਜਿੱਤਿਆ, ਉਹ ਤੇ ਆਪ ਨਹੀਂ ਜਿੱਤਿਆ ਇਕੱਲੇ ਲੜ ਕੇ, ਤੇ ਤੁਸੀਂ ਬਾਕੀ ਛੱਡੋ ਰਵਨੀਤ ਬਿੱਟੂ ਦੀ। ਇਹ ਆਪਾਂ ਪੰਜਾਬ ਦੀ ਗੱਲ ਕਰੀਏ, ਇਹਨਾਂ ਦੀ ਗੱਲ ਹੀ ਨਾ ਕਰੀਏ। ਇਹ ਤੇ ਸਰਕਾਰੀ ਲੋਕ ਨੇ, ਸਰਕਾਰੀ ਲੋਕਾਂ ਨੇ ਸਰਕਾਰੀ ਗੱਲਾਂ ਕਰਨੀਆਂ।
ਖਾਲਿਸਤਾਨ ਦਾ ਬੜਾ ਮੁੱਦਾ ਛਾ ਰਿਹਾ ਜੀ ਤਰਨ ਤਾਰਨ 'ਚ। Thank you ਜੀ। ਸਤਨਾਮ ਸਿੰਘ ਜੀ, ਅੱਜ ਬਾਜਵਾ ਸਾਹਿਬ ਆਏ ਆ, ਕਾਫੀ ਵੱਡਾ ਹੁੰਗਾਰਾ ਜਿਹੜਾ ਹਲਕੇ 'ਚ ਮਿਲਿਆ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਤੇ ਮਿਹਨਤ ਕਰ ਰਹੇ ਹਾਂ, ਇਸੇ ਕੰਮ ਕਰਕੇ ਕਰ ਰਹੇ ਹਾਂ। ਅਸੀਂ ਸੀਟ ਲੈਣੀ ਹੈ ਜੀ, ਠੀਕ ਹੈ। ਅਸੀਂ ਲੋਕਾਂ ਦੇ ਘਰ ਘਰ ਜਾ ਕੇ ਲੋਕਾਂ ਨੂੰ ਕਨਵਿੰਸ ਕਰਾ ਰਹੇ ਹਾਂ ਤੇ ਚੰਗੀ ਸ਼ਖਸੀਅਤ ਨਾਲ ਜੁੜੋ, ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਈਏ। ਜੇ ਚੰਗੀ ਆਏਗੀ ਲੀਡਰਸ਼ਿਪ ਤੇ ਪੰਜਾਬ ਦਾ ਉਥਾਨ ਹੋਵੇਗਾ, ਵਧੀਆ ਸਿਰਜਿਆ ਜਾਵੇਗਾ। ਮਾੜੀ ਆਵੇਗੀ ਤੇ ਹੁਣ ਤੁਸੀਂ ਤੇ ਤੁਹਾਡੇ ਸਾਹਮਣੇ ਹੀ ਆ ਹੁਣ ਆਮ ਆਦਮੀ ਦੀ ਸਰਕਾਰ ਜਿਹੜੀ ਹੈ ਕਿਵੇਂ ਚੱਲ ਰਿਹਾ ਹੈ।
ਕਿੱਦਾਂ ਵੇਖਦੇ ਹੋ ਪੰਜਾਬ ਦੀ ਜੋ ਕਾਨੂੰਨ ਵਿਵਸਥਾ ਵਾ, ਗੈਂਗਸਟਰਵਾਦ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਕੋਈ ਮਨੁੱਖ ਵੀ ਸੁਰੱਖਿਅਤ ਨਹੀਂ ਜੀ ਹੈ। ਜਿਹੜਾ ਘਰੋਂ ਚਲੇ ਜਾਂਦਾ ਨਾ, ਉਹ ਕੋਈ ਸੁਰੱਖਿਅਤ ਨਹੀਂ ਹੈ। ਉਹਨੂੰ ਪਤਾ ਨਹੀਂ ਵੀ ਮੈਂ ਘਰ ਵਾਪਸ ਆਉਣਾ ਕਿ ਨਹੀਂ ਆਉਣਾ।
ਇਹਦੇ ਵਿੱਚ ਸਾਡੇ ਪੁਲਿਸ ਥਾਣੇ ਵਿਹਲੇ ਪਏ ਨੇ, ਉਹਨਾਂ ਕੋਲ ਪੁਲਿਸ ਨਹੀਂ ਹੈ, ਪਰਚਾ ਕਰਨ ਲਈ ਕੋਈ ਬੰਦਾ ਨਹੀਂ ਹੈ ਉੱਥੇ, ਤੇ ਨਾ ਹੀ ਇਹਨਾਂ ਨੇ ਕੋਈ ਸਰਕਾਰ ਨੇ ਆ ਕੇ ਭਰਤੀ ਕੀਤੀ ਹੈ। ਇੱਥੇ ਤੇ 10,000 ਬੰਦਾ ਜਿਹੜਾ ਸੀ, ਇਹਨਾਂ ਨੂੰ ਤੁਰੰਤ ਭਰਤੀ ਕਰਨਾ ਚਾਹੀਦਾ ਸੀ ਪੁਲਿਸ ਵਾਸਤੇ। ਥਾਣੇ 'ਚ ਪੰਜ ਪੰਜ ਸੱਤ ਸੱਤ ਬੰਦੇ ਤੇ ਹੁੰਦੇ ਹੋਰ, ਤੇ ਕਾਨੂੰਨ ਵਿਵਸਥਾ ਕਿੱਥੋਂ ਆਵੇਗੀ ਜੀ?
ਲੋਕ ਕਿਸ ਤਰ੍ਹਾਂ ਦੇ ਮਾਮਲੇ ਵਲਵਲੇ ਤੁਹਾਡੇ ਨਾਲ ਸ਼ੇਅਰ ਕਰਦੇ ਜੋ ਲੋਕਾਂ ਨੂੰ ਮਿਲਦੇ ਹੋ ਜਾ ਕੇ ਤੁਸੀਂ? ਕੀ ਕੁਛ ਲੋਕ ਕਹਿੰਦੇ?
ਲੋਕ ਤੇ ਵੇਖੋ ਜੀ, ਲੋਕ ਚਾਹ ਰਹੇ ਨੇ ਕਿ ਟਿਕਟ ਤੁਹਾਨੂੰ ਮਿਲੇ ਤੇ ਸਾਨੂੰ ਵਧੀਆ ਕੋਈ ਨੇਤਾ ਮਿਲੇ ਤੇ ਸਾਡੇ ਕੰਮ ਕਰੇ ਜੀ। ਆ ਮੈਂ ਪਿੰਡਾਂ 'ਚ ਵਿਚਰ ਰਿਹਾ, ਕੋਈ ਸੜਕ ਨਹੀਂ ਗੀ ਬਣੀ ਹੋਈ, ਸਾਰੀਆਂ ਸੜਕਾਂ ਟੁੱਟੀਆਂ ਪਈਆਂ ਨੇ। ਠੀਕ, ਇਹ ਐਮਐਲਏ ਦੀਆਂ ਡਿਊਟੀਆਂ ਹੀ ਇਹ ਨੇ ਕਿ ਉਹ ਲੋਕਾਂ ਦੀ ਜਿਹੜੀ ਪਬਲਿਕਲੀ ਡਿਮਾਂਡ ਆ ਉਹਨਾਂ ਨੂੰ ਪੂਰੀਆਂ ਕਰੇ। ਸੜਕਾਂ ਨਹੀਂ ਹੈਗੀਆਂ, ਸਕੂਲਾਂ 'ਚ ਸਟਾਫ ਨਹੀਂ ਹੈਗਾ, ਪੜ੍ਹਾਈ ਨਹੀਂ ਹੈਗੀ, ਹਸਪਤਾਲਾਂ 'ਚ ਡਾਕਟਰ ਨਹੀਂ ਹੈਗੇ। ਠੀਕ ਨਾ? ਇਹ ਪ੍ਰਸ਼ਾਸਨ ਗੌਰਮੈਂਟ ਦਾ ਕੰਮ ਹੈ, ਇਹ ਸਾਡੀਆਂ ਲੋੜਾਂ ਨੂੰ ਪੂਰਾ ਕਰੇ।